ਇਲਜ਼ਾਮ ਲਗਾਏ ਜਾ ਰਹੇ ਨੇ ਦਲਜੀਤ ਸਿੰਘ ਚੀਮਾ ਵੱਲੋਂ ਕਿ ਇਹ ਕਾਂਗਰਸ ਪਾਰਟੀ ਦਾ ਕੰਮ ਹੈ।
ਕੋਈ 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 ਮੈਂ ਕਿਸੇ ਨੂੰ ਕੁਝ ਨਹੀਂ ਕਹਿਣਾ, ਵਾਹਿਗੁਰੂ ਦਾ ਸਥਾਨ ਹੈ, ਉਹੀ ਰਾਖਾ ਹੈ,
ਜੀ। ਸੇਵਾ ਨਿਰਵਿਘਨ ਜਾਰੀ ਰਹੇਗੀ?
ਜਾਰੀ ਰਹੇਗੀ।
ਬਿਲਕੁਲ।
ਪਰਮਾਤਮਾ ਦਾ ਭਰੋਸਾ ਹੈ, ਸਭ
ਡਾਕਟਰ ਸਾਹਿਬ, ਜਾਨਲੇਵਾ ਹਮਲਾ ਹੋਇਆ ਜੀ, ਪੂਰੀ ਕੋਸ਼ਿਸ਼ ਕੀਤੀ ਗਈ ਹੈ।
ਵਾਹਿਗੁਰੂ ਨਾਲ ਹੈ।
ਠੀਕ ਹੈ। ਇਹ ਸੁਖਦੇਵ ਸਿੰਘ ਢੀਂਡਸਾ ਦੇ ਲਾਗੇ ਸੀਗੇ, ਪਰ ਉਹਨਾਂ ਨੂੰ ਨਹੀਂ ਉਹਨਾਂ ਨੇ ਕੁਝ ਕਿਹਾ, ਸੁਖਬੀਰ ਸਿੰਘ ਬਾਦਲ ਤੇ ਗੋਲੀ ਚਲਾਈ।
ਇਹ ਤੇ ਕੁਝ ਨਹੀਂ ਮੈਂ ਕਹਿਣਾ ਕਿ ਇਹ ਜੋ ਤੁਸੀਂ ਜੋ ਮੂੰਹ ਚੋਂ ਕਹੀ ਜਾਂਦੇ ਤੁਹਾਨੂੰ ਪਤਾ ਹੈ।
ਜੀ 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 ਨਹੀਂ, ਸਾਡੇ ਕਹਿਣ ਦਾ ਇਹ ਮਕਸਦ ਸੀਗਾ ਕਿ ਸਿੱਧਾ ਨਿਸ਼ਾਨਾ ਸੁਖਬੀਰ ਬਾਦਲ ਸੀਗੇ, ਢੀਂਡਸਾ ਸਾਹਿਬ ਨਹੀਂ ਸੀਗੇ।
ਇਹ ਤਾਂ ਤੁਸੀਂ ਠੀਕ ਹੀ ਕਹਿ ਰਹੇ ਹੋ, ਪਰ ਵਾਹਿਗੁਰੂ ਨਾਲ ਹੈ।
ਸਾਡੇ ਕਹਿਣ ਦਾ ਇਹ ਮਕਸਦ। ਜੀ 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 ਕੀ ਲੱਗਦਾ ਹੈ ਜੀ, ਇਸ ਤਰ੍ਹਾਂ ਸੇਵਾ ਕੀਤੀ ਜਾ ਰਹੀ ਹੈ, ਸੇਵਾ ਦੇ ਵਿੱਚ ਅਜਿਹੀ ਹਰਕਤ ਹੋਣਾ?
ਹਾਂਜੀ,
ਚਲੋ ਇਹ ਵਾਹਿਗੁਰੂ ਆਪ ਦੇਖੂਗਾ।
ਹੂੰ
ਦੇਖੋ, ਬੇਨਤੀ ਇਹ ਆ, ਮੈਂ ਤਾਂ ਅੰਦਰ ਬਾਬਾ ਗੁਰਬਖਸ਼ ਸਿੰਘ ਦੇ ਬੁੰਗੇ 'ਚ ਸੀਗਾ, ਮੈਨੂੰ ਉੱਥੇ ਟੈਲੀਫੋਨ ਗਿਆ ਤੇ ਮੈਂ ਤੁਰੰਤ ਇੱਥੇ ਨੂੰ ਆਇਆ। ਪੁਲਿਸ ਦੀ ਤਫਤੀਸ਼ ਵੀ ਤੇ ਅਸੀਂ ਆਪਣੇ ਸੋਰਸਾਂ ਤੋਂ ਵੀ ਸਾਰੀ ਪਤਾ ਕਰਾਂਗੇ, ਕਿਉਂਕਿ ਪੁਲਿਸ ਮੇਰੇ ਖਿਆਲ ਫੜ ਕੇ ਲੈ ਗਈ ਆ ਤੇ ਉਹ ਜੋ ਤਫਤੀਸ਼ ਦੇ ਵਿੱਚ ਆਊਗਾ ਉਹ ਤੋਂ ਬਾਅਦ ਆ।
ਹੂੰ
ਪਰ ਮੈਂ ਕਹਿ ਸਕਦਾ ਗੁਰੂ ਰਾਮਦਾਸ ਪਾਤਸ਼ਾਹ ਅੰਗ ਸੰਗ ਆ ਸਰਦਾਰ ਸੁਖਬੀਰ ਸਿੰਘ ਬਾਦਲ ਦੇ, ਜਿਹੜੇ ਅਡੋਲ ਹਾਲੇ ਵੀ ਬੈਠੇ ਆ।
ਹੂੰ
ਸੋ ਗੁਰੂ ਸਾਹਿਬ ਸਾਕਸ਼ਾਤ ਤੌਰ ਤੇ ਉੱਤੇ ਮੈਂ ਕਹਿੰਦਾ ਸਾਹਮਣੇ ਪ੍ਰਤੱਖ ਜਿਹੜੇ ਆ ਉਹ ਹੋਏ ਆ। ਇਸ ਕਰਕੇ ਇਹ ਘਟਨਾ ਜਿਹੜੀ ਕਿਸ ਢੰਗ ਨਾਲ ਹੋਈ, ਹੁਣ ਪੁਲਿਸ ਸਾਰੀ ਗਾਂਹ ਦੀ ਗਾਂਹ ਦੱਸੂਗੀ ਸਾਰੀ।
ਲੱਗਦਾ ਕਿ ਸੁਰੱਖਿਆ ਪ੍ਰਬੰਧਾਂ ਵੱਡੀ ਕੁਤਾਹੀ ਹੋਈ ਹੈ ਪੁਲਿਸ ਵੱਲੋਂ।
ਸੁਰੱਖਿਆ ਪ੍ਰਬੰਧ ਆ, ਮੈਂ ਹੁਣ ਵੀ ਦੇਖ ਰਿਹਾ ਪਿਆ ਇੱਥੇ ਪ੍ਰਬੰਧ ਜਿਹੜਾ ਆ।
ਜ਼ਿਆਦਾ ਜ਼ੋਰ ਇਲਜ਼ਾਮ ਲਗਾਏ ਜਾ ਰਹੇ ਨੇ ਦਲਜੀਤ ਸਿੰਘ ਚੀਮਾ ਵੱਲੋਂ ਕਿ ਇਹ ਕਾਂਗਰਸ ਪਾਰਟੀ ਦਾ ਕੰਮ ਹੈ।
ਕੋਈ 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 ਮੈਂ ਕਿਸੇ ਨੂੰ ਕੁਝ ਨਹੀਂ ਕਹਿਣਾ, ਵਾਹਿਗੁਰੂ ਦਾ ਸਥਾਨ ਹੈ, ਉਹੀ ਰਾਖਾ ਹੈ,
ਜੀ। ਸੇਵਾ ਨਿਰਵਿਘਨ ਜਾਰੀ ਰਹੇਗੀ?
ਜਾਰੀ ਰਹੇਗੀ।
ਬਿਲਕੁਲ।
ਪਰਮਾਤਮਾ ਦਾ ਭਰੋਸਾ ਹੈ, ਸਭ
ਡਾਕਟਰ ਸਾਹਿਬ, ਜਾਨਲੇਵਾ ਹਮਲਾ ਹੋਇਆ ਜੀ, ਪੂਰੀ ਕੋਸ਼ਿਸ਼ ਕੀਤੀ ਗਈ ਹੈ।
ਵਾਹਿਗੁਰੂ ਨਾਲ ਹੈ।
ਠੀਕ ਹੈ। ਇਹ ਸੁਖਦੇਵ ਸਿੰਘ ਢੀਂਡਸਾ ਦੇ ਲਾਗੇ ਸੀਗੇ, ਪਰ ਉਹਨਾਂ ਨੂੰ ਨਹੀਂ ਉਹਨਾਂ ਨੇ ਕੁਝ ਕਿਹਾ, ਸੁਖਬੀਰ ਸਿੰਘ ਬਾਦਲ ਤੇ ਗੋਲੀ ਚਲਾਈ।
ਇਹ ਤੇ ਕੁਝ ਨਹੀਂ ਮੈਂ ਕਹਿਣਾ ਕਿ ਇਹ ਜੋ ਤੁਸੀਂ ਜੋ ਮੂੰਹ ਚੋਂ ਕਹੀ ਜਾਂਦੇ ਤੁਹਾਨੂੰ ਪਤਾ ਹੈ।
ਜੀ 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 ਨਹੀਂ, ਸਾਡੇ ਕਹਿਣ ਦਾ ਇਹ ਮਕਸਦ ਸੀਗਾ ਕਿ ਸਿੱਧਾ ਨਿਸ਼ਾਨਾ ਸੁਖਬੀਰ ਬਾਦਲ ਸੀਗੇ, ਢੀਂਡਸਾ ਸਾਹਿਬ ਨਹੀਂ ਸੀਗੇ।
ਇਹ ਤਾਂ ਤੁਸੀਂ ਠੀਕ ਹੀ ਕਹਿ ਰਹੇ ਹੋ, ਪਰ ਵਾਹਿਗੁਰੂ ਨਾਲ ਹੈ।
ਸਾਡੇ ਕਹਿਣ ਦਾ ਇਹ ਮਕਸਦ। ਜੀ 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 ਕੀ ਲੱਗਦਾ ਹੈ ਜੀ, ਇਸ ਤਰ੍ਹਾਂ ਸੇਵਾ ਕੀਤੀ ਜਾ ਰਹੀ ਹੈ, ਸੇਵਾ ਦੇ ਵਿੱਚ ਅਜਿਹੀ ਹਰਕਤ ਹੋਣਾ?
ਹਾਂਜੀ,
ਚਲੋ ਇਹ ਵਾਹਿਗੁਰੂ ਆਪ ਦੇਖੂਗਾ।
ਹੂੰ
ਦੇਖੋ, ਬੇਨਤੀ ਇਹ ਆ, ਮੈਂ ਤਾਂ ਅੰਦਰ ਬਾਬਾ ਗੁਰਬਖਸ਼ ਸਿੰਘ ਦੇ ਬੁੰਗੇ 'ਚ ਸੀਗਾ, ਮੈਨੂੰ ਉੱਥੇ ਟੈਲੀਫੋਨ ਗਿਆ ਤੇ ਮੈਂ ਤੁਰੰਤ ਇੱਥੇ ਨੂੰ ਆਇਆ। ਪੁਲਿਸ ਦੀ ਤਫਤੀਸ਼ ਵੀ ਤੇ ਅਸੀਂ ਆਪਣੇ ਸੋਰਸਾਂ ਤੋਂ ਵੀ ਸਾਰੀ ਪਤਾ ਕਰਾਂਗੇ, ਕਿਉਂਕਿ ਪੁਲਿਸ ਮੇਰੇ ਖਿਆਲ ਫੜ ਕੇ ਲੈ ਗਈ ਆ ਤੇ ਉਹ ਜੋ ਤਫਤੀਸ਼ ਦੇ ਵਿੱਚ ਆਊਗਾ ਉਹ ਤੋਂ ਬਾਅਦ ਆ।
ਹੂੰ
ਪਰ ਮੈਂ ਕਹਿ ਸਕਦਾ ਗੁਰੂ ਰਾਮਦਾਸ ਪਾਤਸ਼ਾਹ ਅੰਗ ਸੰਗ ਆ ਸਰਦਾਰ ਸੁਖਬੀਰ ਸਿੰਘ ਬਾਦਲ ਦੇ, ਜਿਹੜੇ ਅਡੋਲ ਹਾਲੇ ਵੀ ਬੈਠੇ ਆ।
ਹੂੰ
ਸੋ ਗੁਰੂ ਸਾਹਿਬ ਸਾਕਸ਼ਾਤ ਤੌਰ ਤੇ ਉੱਤੇ ਮੈਂ ਕਹਿੰਦਾ ਸਾਹਮਣੇ ਪ੍ਰਤੱਖ ਜਿਹੜੇ ਆ ਉਹ ਹੋਏ ਆ। ਇਸ ਕਰਕੇ ਇਹ ਘਟਨਾ ਜਿਹੜੀ ਕਿਸ ਢੰਗ ਨਾਲ ਹੋਈ, ਹੁਣ ਪੁਲਿਸ ਸਾਰੀ ਗਾਂਹ ਦੀ ਗਾਂਹ ਦੱਸੂਗੀ ਸਾਰੀ।
ਲੱਗਦਾ ਕਿ ਸੁਰੱਖਿਆ ਪ੍ਰਬੰਧਾਂ ਵੱਡੀ ਕੁਤਾਹੀ ਹੋਈ ਹੈ ਪੁਲਿਸ ਵੱਲੋਂ।
ਸੁਰੱਖਿਆ ਪ੍ਰਬੰਧ ਆ, ਮੈਂ ਹੁਣ ਵੀ ਦੇਖ ਰਿਹਾ ਪਿਆ ਇੱਥੇ ਪ੍ਰਬੰਧ ਜਿਹੜਾ ਆ।
ਇਲਜ਼ਾਮ ਲਗਾਏ ਜਾ ਰਹੇ ਨੇ ਦਲਜੀਤ ਸਿੰਘ ਚੀਮਾ ਵੱਲੋਂ ਕਿ ਇਹ ਕਾਂਗਰਸ ਪਾਰਟੀ ਦਾ ਕੰਮ ਹੈ।
ਕੋਈ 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 ਮੈਂ ਕਿਸੇ ਨੂੰ ਕੁਝ ਨਹੀਂ ਕਹਿਣਾ, ਵਾਹਿਗੁਰੂ ਦਾ ਸਥਾਨ ਹੈ, ਉਹੀ ਰਾਖਾ ਹੈ,
ਜੀ, ਸੇਵਾ ਨਿਰਵਿਘਨ ਜਾਰੀ ਰਹੇਗੀ।
ਜਾਰੀ ਰਹੇਗੀ।
ਬਿਲਕੁਲ।
ਪਰਮਾਤਮਾ ਦਾ ਭਰੋਸਾ ਹੈ, ਸਭ ਹੈ,
ਭੂੰਦੜ ਸਾਹਿਬ, ਜਾਨਲੇਵਾ ਹਮਲਾ ਹੋਇਆ ਜੀ, ਪੂਰੀ ਕੋਸ਼ਿਸ਼ ਕੀਤੀ ਗਈ ਹੈ।
ਵਾਹਿਗੁਰੂ ਨਾਲ ਹੈ।
ਠੀਕ ਹੈ। ਇਹ ਸੁਖਦੇਵ ਸਿੰਘ ਢੀਂਡਸਾ ਦੇ ਲਾਗੇ ਸੀਗੇ, ਪਰ ਉਹਨਾਂ ਨੂੰ ਨਹੀਂ ਉਹਨਾਂ ਨੇ ਕੁਝ ਕਿਹਾ, ਸੁਖਬੀਰ ਸਿੰਘ ਬਾਦਲ ਤੇ ਗੋਲੀ ਚਲਾਈ।
ਇਹ ਤੇ ਕੁਝ ਨਹੀਂ ਮੈਂ ਕਹਿਣਾ ਕਿ ਇਹ ਜੋ ਤੁਸੀਂ ਜੋ ਮੂੰਹ ਚੋਂ ਕਹੀ ਜਾਂਦੇ ਹੋ, ਤੁਹਾਨੂੰ ਪਤਾ ਹੈ।
ਜੀ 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 ਜੀ। ਨਹੀਂ, ਸਾਡੇ ਕਹਿਣ ਦਾ ਇਹ ਮਕਸਦ ਸੀਗਾ ਕਿ ਸਿੱਧਾ ਨਿਸ਼ਾਨਾ ਸੁਖਬੀਰ ਬਾਦਲ ਸੀਗੇ, ਢੀਂਡਸਾ ਸਾਹਿਬ ਨਹੀਂ ਸੀਗੇ।
ਇਹ ਤਾਂ ਤੁਸੀਂ ਠੀਕ ਹੀ ਕਹਿ ਰਹੇ ਹੋ, ਪਰ ਵਾਹਿਗੁਰੂ ਨਾਲ ਹੈ।
ਸਾਡੇ ਕਹਿਣ ਦਾ ਇਹ ਮਕਸਦ। ਜੀ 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 ਜੀ। ਕੀ ਲੱਗਦਾ ਹੈ ਜੀ, ਇਸ ਤਰ੍ਹਾਂ ਸੇਵਾ ਕੀਤੀ ਜਾ ਰਹੀ ਹੈ, ਸੇਵਾ ਦੇ ਵਿੱਚ ਅਜਿਹੀ ਹਰਕਤ ਹੋਣਾ?
ਚਲੋ ਇਹ ਵਾਹਿਗੁਰੂ ਆਪ ਦੇਖੂਗਾ।
ਹੂੰ
ਦੇਖੋ, ਬੇਨਤੀ ਇਹ ਆ, ਮੈਂ ਤਾਂ ਅੰਦਰ ਬਾਬਾ ਗੁਰਬਖਸ਼ ਸਿੰਘ ਦੇ ਬੁੰਗੇ 'ਚ ਸੀਗਾ, ਮੈਨੂੰ ਉੱਥੇ ਟੈਲੀਫੋਨ ਗਿਆ ਤਾਂ ਮੈਂ ਤੁਰੰਤ ਇੱਥੇ ਨੂੰ ਆਇਆ। ਪੁਲਿਸ ਦੀ ਤਫਤੀਸ਼ ਵੀ ਤੇ ਅਸੀਂ ਆਪਣੇ ਸੋਰਸਾਂ ਤੋਂ ਵੀ ਸਾਰੀ ਪਤਾ ਕਰਾਂਗੇ, ਕਿਉਂਕਿ ਪੁਲਿਸ ਮੇਰੇ ਖਿਆਲ ਫੜ ਕੇ ਲੈ ਗਈ ਆ ਤੇ ਉਹ ਜੋ ਤਫਤੀਸ਼ ਦੇ ਵਿੱਚ ਆਊਗਾ ਉਹ ਤੋਂ ਬਾਅਦ ਆ।
ਹੂੰ
ਪਰ ਮੈਂ ਕਹਿ ਸਕਦਾ ਗੁਰੂ ਰਾਮਦਾਸ ਪਾਤਸ਼ਾਹ ਅੰਗ ਸੰਗ ਆ ਸਰਦਾਰ ਸੁਖਬੀਰ ਸਿੰਘ ਬਾਦਲ ਦੇ, ਜਿਹੜੇ ਅਡੋਲ ਹਾਲੇ ਵੀ ਬੈਠੇ ਆ।
ਹੂੰ।
ਸੋ ਗੁਰੂ ਸਾਹਿਬ ਸਾਖਸ਼ਾਤ ਤੌਰ ਤੇ ਉੱਤੇ ਮੈਂ ਕਹਿੰਦਾ ਸਾਹਮਣੇ ਪ੍ਰਤੱਖ ਜਿਹੜੇ ਆ ਉਹ ਹੋਏ ਆ। ਇਸ ਕਰਕੇ ਇਹ ਘਟਨਾ ਜਿਹੜੀ ਕਿਸ ਢੰਗ ਨਾਲ ਹੋਈ, ਹੁਣ ਪੁਲਿਸ ਸਾਰੀ ਗਾਂਹ ਦੀ ਗਾਂਹ ਦੱਸੂਗੀ ਸਾਰੀ।
ਲੱਗਦਾ ਕਿ ਸੁਰੱਖਿਆ ਪ੍ਰਬੰਧਾਂ ਵੱਡੀ ਕੁਤਾਹੀ ਹੋਈ ਹੈ ਪੁਲਿਸ ਵੱਲੋਂ।
ਸੁਰੱਖਿਆ ਪ੍ਰਬੰਧ ਆ, ਮੈਂ ਹੁਣ ਵੀ ਦੇਖ ਰਿਹਾ ਪਿਆ ਇੱਥੇ ਪ੍ਰਬੰਧ ਜਿਹੜਾ ਆ।